ਖੇਤੀਬਾੜੀ ਸੰਦਾਂ ਦੇ ਸ਼ੋਅਰੂਮ ਤੋਂ ਲੱਖਾਂ ਰੁਪਏ ਦੀ ਕੀਮਤ ਦੀਆਂ ਖੇਤੀਬਾੜੀ ਮਸ਼ੀਨਾਂ ਚੋਰੀ ਹੋ ਗਈਆਂ ਨੇ ਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਲਕ ਨੇ ਦੱਸਿਆ ਹੈ ਕਿ ਉਹਨਾਂ ਦੀ ਦੁਕਾਨ ਤੇ ਖੁੱਲ੍ਹੇ ਵਿੱਚ ਖੜ੍ਹੀਆਂ ਦੋ ਤੂੜੀ ਕੱਢਣ ਵਾਲੀਆਂ ਮਸ਼ੀਨਾਂ, ਜਿਨ੍ਹਾਂ ਦੀ ਕੀਮਤ ਤਕਰੀਬਨ 8 ਲੱਖ ਰੁਪਏ ਬਣਦੀ ਹੈ, ਚੋਰੀ ਕਰ ਲਈਆਂ ਗਈਆਂ ਨੇ ਤੇ ਚੋਰ ਅਣਪਛਾਤੇ ਨੇ ਤੇ ਉਹ ਆਲਟੋ ਗੱਡੀ ਤੇ ਟਰੈਕਟਰ ਤੇ ਆਏ ਸੀ ਤੇ ਰਾਤ ਵੇਲੇ ਟਰੈਕਟਰ ਦੇ ਰਾਹੀਂ ਇਹਨਾਂ ਮਸ਼ੀਨਾਂ ਨੂੰ ਚੋਰੀ ਕਰਕੇ ਲੈ ਗਏ ਨੇ।
ਸਾਡਾ ਇੱਥੇ ਸੰਦਾਂ ਦਾ ਕੰਮ ਆ ਜੀ, ਮਾਨ ਐਗਰੀਕਲਚਰ ਗਿੱਦੜਬਾਹਾ ਇੱਥੇ। ਸਾਡੇ 27 ਦੀ ਮਾਰਨਿੰਗ ਨੂੰ ਇੱਥੇ ਸਾਡੇ ਚੋਰੀ ਹੋਈ ਹੈ ਜੀ। ਦੋ ਮਸ਼ੀਨਾਂ ਜਗਤਜੀਤ ਕੰਪਨੀ ਦੀਆਂ, ਇੱਕ ਆਪਣੀ ਅਲਟੋ ਕਾਰ ਆਈ ਆ ਅਤੇ ਇੱਕ ਟਰੈਕਟਰ ਆਇਆ ਜੀ। ਉਹ ਇੱਥੇ ਚੋਰੀ ਕਰਕੇ ਲੈ ਗਏ ਆ। ਪੁਲਿਸ ਨੂੰ ਅਸੀਂ ਕੰਪਲੇਨ ਕਰਤੀ ਆ ਅਤੇ ਅਸੀਂ ਵੀ ਆਪਦਾ ਜਿੰਨਾ ਕੁ ਲਾਈ ਜਾਂਦੇ, ਜ਼ੋਰ ਲਾਈ ਜਾਂਦੇ ਆ ਜੀ। ਅਤੇ ਸਾਡੇ ਨੂੰ 50,000 ਰੁਪਈਆ ਜਿਹੜਾ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਦੇਊਗਾ, ਉਹਦੇ ਨੂੰ ਇਨਾਮ ਰੱਖਿਆ ਗਿਆ ਜੀ ਇਸ ਚੋਰੀ ਬਾਰੇ ਜੀ।
ਕੋਈ CCTV ਆਈ ਹੈ ਬਾਈ ਜੀ, ਕੋਈ ਪਤਾ ਲੱਗਿਆ?
ਹਾਂ, CCTV, ਸਾਡੇ CCTV ਤੋਂ ਸਾਨੂੰ ਪਤਾ ਲੱਗਿਆ ਜੀ। ਅਸੀਂ ਚੈੱਕ ਕੀਤੀ ਹੈ ਸੁਬਾਹ, CCTV ਤੋਂ ਪਤਾ ਲੱਗਿਆ ਜੀ ਸਾਰਾ।
ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਉਹਨਾਂ ਕੋਲ ਮਸ਼ੀਨਾਂ ਚੋਰੀ ਹੋਣ ਸੰਬੰਧੀ ਸ਼ਿਕਾਇਤ ਆਈ ਹੈ ਤੇ ਇਸ ਮਾਮਲੇ 'ਚ CCTV ਕੈਮਰੇ ਤੇ ਹੋਰ ਆਧੁਨਿਕ ਤਰੀਕਿਆਂ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਮਾਮਲੇ ਦੇ ਕਥਿਤ ਦੋਸ਼ੀਆਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਏਗਾ।
ਇੱਕ ਨਾ ਸਾਡੇ ਕੋਲ ਮਸ਼ੀਨਾਂ ਚੋਰੀ ਹੋਣ ਵਾਸਤੇ ਜਿਹੜੀ ਇਹਨਾਂ ਦੀ ਮਨਪ੍ਰੀਤ ਸਿੰਘ ਮਾਨ, ਪੁੱਤਰ ਰਘਵੀਰ ਸਿੰਘ, ਵਾਸੀ ਪਿੰਡ ਗਿਲਜੇ ਵਾਲਾ, ਜਿਨ੍ਹਾਂ ਦੀ ਦੁਕਾਨ ਆਪਣੇ ਗਿੱਦੜਬਾਹਾ ਹੈ, ਉਹ ਸੇਲ ਤੇ ਮਸ਼ੀਨਾਂ ਨਵੀਆਂ ਲੈ ਕੇ ਆਏ ਸੀ। ਉਹਨਾਂ ਦੀ ਚੋਰੀ ਦੀ ਕੰਪਲੇਂਟ ਆਈ ਸਾਡੇ ਕੋਲ ਤੇ ਉਹਨਾਂ ਮਸ਼ੀਨਾਂ ਦੇ ਚੋਰੀ ਹੋਣ ਸੰਬੰਧੀ ਸਾਡੇ ਕੋਲ ਕੰਪਲੇਂਟ ਆਈ ਸੀ। ਉਹਨਾਂ ਦੇ ਅਸੀਂ ਜਿਹੜੇ ਕੈਮਰੇ ਕੂਮਰੇ ਚੈੱਕ ਕੀਤੇ ਜਾ ਰਹੇ ਆ। ਅਸੀਂ ਜਲਦੀ ਹੀ ਉਹਨਾਂ ਨੂੰ ਰਿਕਵਰ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
Jagbani ਟੀਵੀ ਲਈ EH ਢੁੱਡੀ ਦੀ ਰਿਪੋਰਟ।